ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਬਾਈ ਮੇਰੀ ਮਿੰਨਤ ਆ ਯਾਰ, ਇਹ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਯਾਰ। ਤੇ ਆ ਘਰ ਨਾ ਬਰਬਾਦ ਹੋ ਗਿਆ। ਤੇ ਸਿਆਣਿਆਂ ਦੀ ਕਹਾਵਤ ਆ ਯਾਰ ਵੀ ਜਦੋਂ ਜੇਲ੍ਹਾਂ 'ਚ ਬੰਦਾ ਹੋ ਜੇ ਨਾ ਤੇ ਉਹਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਹੁੰਦਾ, ਤੇ ਬਾਈ ਉਹ ਹਾਲਾਤ ਬਣ ਗਏ, ਚੁੱਲ੍ਹੇ 'ਚ ਘਾਹ ਉੱਗਿਆ ਪਿਆ। ਦੋ ਹਜ਼ਾਰ ਅਠਾਰਾਂ 'ਚ ਪਿਤਾ ਦੀ ਡੈਥ ਹੋ ਜਾਂਦੀ ਹੈ ਤੇ ਦੋ ਹਜ਼ਾਰ ਇੱਕੀ 'ਚ ਮਾਤਾ ਉਡੀਕਦੀ ਉਡੀਕਦੀ ਹੈ, ਤਾਂ ਵੀਡੀਓ 'ਚ ਤੁਸੀਂ ਦੇਖੀ ਆਮ ਚਲੀ ਜਾਂਦੀ ਆ।
ਜੀ।
ਜਦੋਂ ਕਿਸੇ ਤੇ ਵਕਤ ਪੈ ਜੇ ਤੇ ਉਦੋਂ ਬਾਈ ਸਭ ਛੱਡ ਜਾਂਦੇ ਆ, ਤੇ ਉਹ ਤਾਂ ਵਿਦੇਸ਼ਾਂ ਦੇ ਵਿੱਚ ਸੱਤ ਸਮੁੰਦਰੋਂ ਪਾਰ ਕੰਪਨੀ ਦਾ ਤਾਂ ਉਹ ਲੱਗਦਾ ਹੀ ਕੁਝ ਨਹੀਂ ਸੀ। ਅੰਬੈਸੀ ਕੀ ਕਰ ਰਹੀ ਆ? ਇੱਕ ਯਾਰ ਕਾਗਜ਼ ਦਾ ਟੁਕੜਾ ਨਹੀਂ ਸਹੀ ਕਰਾ ਸਕਦੇ, ਤੇਰਾਂ ਮਹੀਨੇ ਹੋ ਗਏ, ਇੱਕ ਤੁਸੀਂ ਬੰਦਾ ਨਹੀਂ ਲਿਆ ਸਕਦੇ, ਤੇ ਤੁਸੀਂ ਪੰਜਾਬ ਤੇ ਦੇਸ਼ ਨੂੰ ਕਿੱਥੋਂ ਤਰੱਕੀਆਂ ਦੇ ਰਾਹ ਤੇ ਲੈ ਜਾਓਗੇ? ਅਫਸੋਸ ਦੀ ਗੱਲ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਸੱਚ ਬਾਈ ਦੇ ਨਾਲ, ਮੈਂ ਰਣਜੀਤ ਗਿੱਲ। ਪਿੰਡ ਮੱਲਣ ਪਹੁੰਚੇ ਹਾਂ, ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ ਤੇ ਇਹ ਉਹ ਘਰ ਹੈ ਬਲਵਿੰਦਰ ਸਿੰਘ ਦਾ, ਜੋ ਕਿ ਵਿਦੇਸ਼ ਦੀ ਧਰਤੀ ਤੇ ਜਾਂਦੇ ਹੈ ਰੁਜ਼ਗਾਰ ਦੀ ਭਾਲ ਦੇ ਵਿੱਚ, ਪਰ ਬਦਨਸੀਬੀ ਉਹਨਾਂ ਨੂੰ ਘੇਰ ਲੈਂਦੀ ਹੈ, ਜਿਸ ਤੋਂ ਬਾਅਦ ਉਹਨਾਂ ਤੇ ਕਤਲ ਦੇ ਇਲਜ਼ਾਮ ਲੱਗਦੇ ਹੈ ਤੇ ਕਤਲ ਦੇ ਇਲਜ਼ਾਮਾਂ ਦੇ ਤਹਿਤ ਫਿਰ ਉਹਨਾਂ ਨੂੰ ਸਿਰ ਕਲਮ ਕਰਨ ਦੀ ਸਜ਼ਾ ਦਿੱਤੀ ਜਾਂਦੀ ਹੈ। ਪੰਜਾਬੀਆਂ ਕੋਲੇ ਪਰਿਵਾਰ ਝੋਲੀ ਅੜਦਾ, ਅਪੀਲ ਕਰਦਾ ਹੈ ਤੇ ਉਸ ਤੋਂ ਬਾਅਦ ਪੰਜਾਬੀ ਵੀ ਖੁੱਲ੍ਹੇ ਦਿਲ ਦੇ ਨਾਲ ਮਦਦ ਕਰਦੇ ਹੈ ਤੇ ਦੋ ਕਰੋੜ ਪੰਜ ਲੱਖ ਰੁਪਈਆ ਇਕੱਠਾ ਕਰਕੇ ਦਿੱਤਾ ਜਾਂਦਾ ਹੈ। ਪਰ ਫਿਰ ਵੀ ਬਲਵਿੰਦਰ ਸਿੰਘ ਘਰ ਨਹੀਂ ਪਹੁੰਚਦਾ, ਘਰ ਦੇ ਉਡੀਕ ਰਹੇ ਨੇ ਮਾਂ-ਬਾਪ ਨੇ। ਜਿਹੜੀਆਂ ਆ ਬਾਈਆਂ ਦੇ ਹੱਥ ਦੇ ਵਿੱਚ ਤਸਵੀਰ ਹੈ, ਦੇਖ ਸਕਦੇ ਹੋ ਤੁਸੀਂ, ਪਿਤਾ ਦਾ ਸਾਇਆ ਪਹਿਲਾਂ ਉੱਠ ਜਾਂਦਾ ਹੈ ਤੇ ਉਸ ਤੋਂ ਬਾਅਦ ਮਾਤਾ ਵੀ ਉਡੀਕਦੀ, ਉਹ ਵੀ ਚਲੀ ਜਾਂਦੀ ਹੈ। ਬ੍ਰਦਰ ਨੇ ਨਾਲ ਸਾਡੇ, ਬ੍ਰਦਰ ਉਡੀਕਦੇ ਨੇ, ਗੁਆਂਢੀ ਨੇ ਉਹ ਉਡੀਕਦੇ ਨੇ, ਪਿੰਡ ਦੇ ਹੀ ਬਸ਼ਿੰਦੇ ਨੇ, ਪ੍ਰਧਾਨ ਬਿੱਟੂ ਮੱਲਣ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜੇ ਕਿ ਇਹ ਮਸਲਾ ਉਠਾ ਰਹੇ ਨੇ, ਘਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਬਲਵਿੰਦਰ ਨਾਲ। ਗੱਲਬਾਤ ਕਰਾਂਗੇ, ਪਰਿਵਾਰ ਸਾਡੇ ਕੋਲ ਮੌਜੂਦ ਆ। ਅ, ਬਾਈ ਜੀ, ਸਭ ਤੋਂ ਪਹਿਲਾਂ ਇਹ ਦੱਸਿਓ ਵੀ ਜਦੋਂ ਰੁਜ਼ਗਾਰ ਦੀ ਭਾਲ 'ਚ ਗਏ ਸੀਗੇ, ਹਨਾ?
ਹਾਂ, ਕੋਈ ਗੱਲ ਨਹੀਂ, ਵੀਡੀਓ ਦੇ ਵਿੱਚ ਵੀ ਪੰਜਾਬੀ ਆਦੇ ਹੋਣੇ ਆ ਬਾਈ ਇੰਨੀ ਵਾਲਾ ਹੈ ਨਹੀਂਗਾ ਇਸ ਪਰਿਵਾਰ ਦੇ ਵਿੱਚ, ਹਨਾ। ਸੋਨੂੰ ਵਿੱਚ ਪਤਾ ਹੀ ਲੱਗ ਗਿਆ ਪੰਜਾਬੀਓ ਵੀ ਇਹਨਾਂ ਨਹੀਂ ਬੋਲ ਸਕਦਾ ਇਹਦਾ ਭਗਤ ਬੰਦਾ। ਤੇ ਜਿਹੜਾ ਅਸੀਂ ਮੁੱਦਾ ਅਸੀਂ ਉਠਾ ਰਹੇ ਹਾਂ ਤੇ ਜੋਗਿੰਦਰ ਜਿਹੜਾ ਉਹਨਾਂ ਦੇ ਚਾਚੇ ਦਾ ਲੜਕਾ ਇਹ ਪੈਰਵਾਈ ਬਾਈ ਕਰ ਰਿਹਾ, ਤੇ ਨਾ ਇਹ ਕੈਮਰੇ ਸਾਹਮਣੇ ਵਿਚਾਰਾ ਇੰਨਾ ਪਜਲ ਹੋ ਜਾਂਦਾ, ਤੇ ਇਸ ਘਰ ਦੇ ਵਿੱਚ ਇਹ ਇਕੱਲਾ ਹੀ ਰਹਿੰਦਾ।
ਦੋ ਹਜ਼ਾਰ ਅਠਾਰਾਂ ਚ ਪਿਤਾ ਦੀ ਡੈਥ ਹੋ ਜਾਂਦੀ ਹੈ ਤੇ ਦੋ ਹਜ਼ਾਰ ਇੱਕੀ ਚ ਮਾਤਾ ਉਡੀਕਦੀ ਉਡੀਕਦੀ ਹੈ, ਤਾਂ ਵੀਡੀਓ 'ਚ ਤੁਸੀਂ ਦੇਖੀ ਆਮ ਚਲੀ ਜਾਂਦੀ ਆ।
ਜੀ,
ਬਲਵਿੰਦਰ ਦੋ ਹਜ਼ਾਰ ਅੱਠ ਚ ਕੋਈ ਇਹ ਮੈਂ ਡੂੰਘਾਈ 'ਚ ਨਹੀਂ ਜਾਂਦਾ, ਸਾਰਾ ਪੰਜਾਬੀਆਂ ਨੂੰ ਪਤਾ, ਰੁਜ਼ਗਾਰ ਵਾਸਤੇ ਗਿਆ। ਕਮੈਂਟਾਂ 'ਚ ਵੀ ਕਈ ਵਾਰੀ ਆ ਜਾਂਦਾ ਵੀ ਕਿਹੜਾ ਬਹਾਦਰੀ ਵਾਲਾ ਕੰਮ ਕੀਤਾ, ਕਿਹੜਾ ਕੀ। ਜਦੋਂ ਮਾੜੇ ਦਿਨ ਆਉਂਦੇ ਆ ਪੁੱਛ ਕੇ ਨਹੀਂ ਆਉਂਦੇ, ਤੇ ਉਹ ਰੁਜ਼ਗਾਰ ਵਾਸਤੇ ਗਿਆ ਸੀ, ਹਾਲਾਤ ਐਸੇ ਬਣ ਗਏ, ਕੋਈ ਉਹਨੇ ਮਰਡਰ ਨਹੀਂ ਕੀਤਾ। ਹੁਣ ਮੈਂ ਇਸ ਪਾਸੇ ਨਾ ਜਾਵਾਂ, ਅਗਲਾ ਕਹੂ ਤੂੰ ਬਚਾਅ ਕਰ ਰਿਹਾ, ਪਰ ਜਿੰਨੇ ਉਹਦੇ ਤੇ ਇਲਜ਼ਾਮ ਲੱਗ ਗਏ ਉਨੇ ਉਹਦੇ ਹਾਲਾਤਾਂ ਦੇ ਮੁਤਾਬਕ ਨਹੀਂ ਸੀ। ਕੰਪਨੀ ਨੇ ਉਹਦਾ ਖਹਿੜਾ ਛੱਡਤਾ, ਕੰਪਨੀ ਉਹਨੇ ਉਹ ਤੋਂ ਸਾਈਡ ਲਾਈਨ ਹੋ ਗਈ। ਤੁਹਾਨੂੰ ਪਤਾ ਜਦੋਂ ਕਿਸੇ ਤੇ ਵਕਤ ਪੈ ਜੇ ਤੇ ਉਦੋਂ ਬਾਈ ਸਭ ਛੱਡ ਜਾਂਦੇ ਆ, ਤੇ ਉਹ ਤਾਂ ਵਿਦੇਸ਼ਾਂ ਦੇ ਵਿੱਚ ਸੱਤ ਸਮੁੰਦਰੋਂ ਪਾਰ ਕੰਪਨੀ ਦਾ ਤਾਂ ਉਹ ਲੱਗਦਾ ਹੀ ਕੁਝ ਨਹੀਂ ਸੀ। ਇਸ ਕਰਕੇ ਦੋ ਹਜ਼ਾਰ ਤੇਰਾਂ ਤੋਂ ਲਗਾਤਾਰ ਉਹ ਜੇਲ੍ਹ ਦੇ ਵਿੱਚ ਸੀ। ਉੱਨੀ ਦੇ ਵਿੱਚ ਆ ਜਾਂਦਾ ਵੀ ਭਾਈ ਤੈਨੂੰ ਸਿਰ ਕਲਮ ਕੀਤਾ ਜਾਊਗਾ ਜਾਂ ਜੁਰਮਾਨਾ, ਤੇ ਉਹ ਸਾਡੇ ਪੰਜਾਬੀਆਂ ਨੇ ਬਹੁਤ ਸਹਾਇਤਾ ਕੀਤੀ, ਧੰਨਵਾਦ ਕਰਦੇ ਆ, ਸਤਿਕਾਰ ਕਰਦੇ ਆ ਸਿਰ ਝੁਕਾ ਕੇ। ਤੇ ਮੇਰੇ ਯਾਦ ਆ ਦਿਨ ਸੋਮਵਾਰ ਚੌਦਾਂ ਮਈ ਦੋ ਹਜ਼ਾਰ ਬਾਈ, ਚਾਰ ਦਿਨ ਰਹਿ ਗਏ ਸੀ, ਅਠਾਰਾਂ ਮਈ ਨੂੰ ਬਲਵਿੰਦਰ ਦਾ ਸਿਰ ਕਲਮ ਹੋਣਾ ਸੀ, ਤੇ ਅਸੀਂ ਮੁਕਤਸਰ ਜਾਂਦੇ ਹਾਂ, ਕਾਨਫਰੰਸ ਕਰਦੇ ਹਾਂ, ਡੀਸੀ ਦੇ ਧਿਆਨ 'ਚ ਮੈਟਰ ਲਿਆਉਂਦੇ ਹਾਂ। ਡੀਸੀ ਦੀ ਕੈਪਟਨ ਅਮਰਿੰਦਰ ਸਿੰਘ ਨਾਲ ਮੀਟਿੰਗ ਚੱਲ ਰਹੀ ਸੀ।
ਜੀ।
ਉਸ ਤੋਂ ਬਾਅਦ ਕੀ ਹੁੰਦਾ ਵੀ ਡੀਸੀ ਸਾਹਿਬ ਸਾਨੂੰ ਕੀ ਕਹਿੰਦੇ ਆ ਵੀ ਮੀਟਿੰਗ ਚੱਲ ਰਹੀ ਆ ਪੰਜਾਬ ਸਰਕਾਰ ਦੇ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਸੌਰੀ, ਇਸ ਇਸ ਸੱਤਾ 'ਚ ਜਿਹੜੀ ਸਰਕਾਰ ਆ ਇਹਨਾਂ ਨਾਲ ਮੀਟਿੰਗ ਚੱਲ ਰਹੀ ਸੀ, ਮਾਫ ਕਰਨਾ। ਤੇ ਅਸੀਂ ਮੰਗ ਪੱਤਰ ਦਿੰਨੇ ਆ, ਕਾਨਫਰੰਸ ਕਰਦੇ ਆ, ਤੇ ਐਸਪੀ ਓਬਰਾਏ ਸਾਹਿਬ ਵੀਹ ਲੱਖ ਰੁਪਈਆ ਮਤਲਬ ਕਿ ਇਹਨਾਂ ਦੇ ਖਾਤੇ 'ਚ ਪਾਉਂਦੇ ਨੇ, ਪਹਿਲ ਕਰਦੇ ਨੇ। ਬਾਕੀ ਜਿਹੜਾ ਰੁਪਈਆ ਉਹ ਪੰਜਾਬੀਆਂ ਨੂੰ ਕਿਹਾ ਯਾਰ ਅਠਿਆਨੀ ਅਠਿਆਨੀ ਨਾਲ ਵੀ ਤੁਸੀਂ ਘੜਾ ਭਰ ਸਕਦੇ ਹੋ, ਤੇ ਘੜਾ ਭਰਿਆ। ਤੇ ਉਸ ਤੋਂ ਬਾਅਦ ਕੀ ਹੁੰਦਾ, ਇਹ ਵੀ ਕਿਹਾ ਜਾਂਦਾ ਵੀ ਪਰਿਵਾਰ ਦੀ ਕੰਪਨੀ ਮਦਦ ਕਰ ਰਹੀ ਆ। ਅਸੀਂ ਉਹ ਕੱਢਿਆ ਵੀ ਕੰਪਨੀ ਕੋਈ ਮਦਦ ਨਹੀਂ ਕਰ ਰਹੀ, ਕੰਪਨੀ ਤਾਂ ਫੋਨ ਵੀ ਨਹੀਂ ਚੱਕਦੀ। ਕੰਪਨੀ ਨੇ ਤਾਂ ਜਦੋਂ ਮਦਦ ਕਰਨੀ ਸੀ ਉਦੋਂ ਉਦੋਂ ਨਹੀਂ ਮਦਦ ਕੀਤੀ, ਤੇ ਹੁਣ ਤਾਂ ਕਰਨੀ ਕੀ ਆ। ਇਸ ਕਰਕੇ ਮੁੜ ਕੇ ਇਹ ਮਸਲਾ ਹੁੰਦਾ, ਪੈਸਾ ਪੂਰਾ ਕਰਕੇ ਵਿਦੇਸ਼ ਮੰਤਰਾਲੇ ਰਾਹੀਂ ਸਾਊਦੀ ਅਰਬ ਸ਼ਿਫਟ ਕੀਤਾ ਜਾਂਦਾ ਤੇ ਉਹ ਪਰਿਵਾਰ ਨੂੰ ਪੈਸਾ ਰਾਸ਼ੀ ਮਿਲ ਚੁੱਕੀ ਹੈ। ਉਸ ਤੋਂ ਬਾਅਦ ਕੀ ਹੁੰਦਾ, ਰਾਸ਼ੀ ਮਿਲਣ ਤੋਂ ਬਾਅਦ ਪਰਿਵਾਰ ਬਿਆਨ ਦੇ ਦਿੰਦਾ ਵੀ ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ 'ਚ।
ਸੈਟਲਮੈਂਟ ਪੂਰੀ ਹੋ ਜਾਂਦੀ।
ਹਾਂਜੀ ਹਾਂ, ਸੰਤੁਸ਼ਟ ਹੋ ਜਾਂਦਾ ਪਰਿਵਾਰ। ਤੇ ਕਾਰਨ ਕੀ, ਕਿੱਥੇ ਜਿਹੜੇ ਆਂਹਦੇ ਅੱਛੇ ਦਿਨ ਆ ਗਏ ਹਿੰਦੁਸਤਾਨ ਦੇ, ਜਿਹੜੇ ਆਂਹਦੇ ਆ ਅਸੀਂ ਮਤਲਬ ਕਿ ਪੰਜਾਬ ਦੇ ਅੱਛੇ ਦਿਨ ਲਿਆਤੇ, ਉਹਨਾਂ ਤੋਂ ਕੋਈ ਉਮੀਦ ਨਹੀਂ ਹੋਈ। ਪੰਜਾਬੀਆਂ ਨੇ, ਲੋਕਾਂ ਨੇ ਆਪਦਾ ਵਾਅਦਾ ਪੂਰਾ ਕਰਤਾ। ਅੰਬੈਸੀ ਕੀ ਕਰ ਰਹੀ ਆ, ਇੱਕ ਯਾਰ ਕਾਗਜ਼ ਦਾ ਟੁਕੜਾ ਨਹੀਂ ਸਹੀ ਕਰਾ ਸਕਦੇ, ਤੇਰਾਂ ਮਹੀਨੇ ਹੋ ਗਏ, ਇੱਕ ਤੁਸੀਂ ਬੰਦਾ ਨਹੀਂ ਲਿਆ ਸਕਦੇ, ਤੇ ਤੁਸੀਂ ਪੰਜਾਬ ਤੇ ਦੇਸ਼ ਨੂੰ ਕਿੱਥੋਂ ਤਰੱਕੀਆਂ ਦੇ ਰਾਹ ਤੇ ਲੈ ਜਾਓਗੇ? ਅਫਸੋਸ ਦੀ ਗੱਲ ਹੈ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹ ਮਸਲਾ ਉਠਾਇਆ। ਜਦੋਂ ਅਸੀਂ ਆਖਿਆ ਮਹੀਨੇ ਨੂੰ ਆਇਆ ਬਲਵਿੰਦਰ, ਦੋ ਮਹੀਨਿਆਂ ਨੂੰ ਆਇਆ, ਹਫ਼ਤੇ ਨੂੰ ਆਇਆ, ਪੰਦਰਾਂ ਦਿਨਾਂ ਨੂੰ ਆਇਆ, ਅੱਜ ਆਇਆ, ਸਵੇਰ ਆਇਆ, ਪਰਸੋਂ ਆਇਆ, ਬੀਤਦੇ ਬੀਤਦੇ ਤੇਰਾਂ ਮਹੀਨੇ ਬੀਤ ਗਏ।
ਅੱਜ ਕੀ ਹੋਇਆ, ਪਿਛਲੇ ਦਿਨਾਂ 'ਚ ਅਸੀਂ ਮੁੱਦਾ ਚੱਕਿਆ ਬਾਈ ਨਾਲ ਰਲ ਕੇ ਵੀ ਆਪਾਂ ਇਹ ਮੁੱਦਾ ਨੂੰ ਚੱਕੀਏ, ਹੱਥ ਤੇ ਹੱਥ ਧਰ ਕੇ ਕਿੰਨਾ ਕੁ ਚਿਰ ਬੈਠੇ ਰਵਾਂਗੇ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਅਸੀਂ ਡੀਸੀ ਮੁਕਤਸਰ ਨੂੰ ਮੰਗ ਪੱਤਰ ਦੇਣ ਜਾਂਦੇ ਆ ਤੇ ਅਫਸੋਸ ਦੀ ਗੱਲ ਡੀਸੀ ਸਾਹਿਬ ਅੱਗੋਂ ਬੋਲਦੇ ਨੇ, ਆਦੇ ਇਹ 'ਚ ਮੈਂ ਕੀ ਕਰ ਸਕਦਾ ਜੀ, ਇਹ ਮਸਲਾ ਬਹੁਤ ਵੱਡਾ। ਅਸੀਂ ਆਖਿਆ ਜੀ ਇਹ ਤਾਂ ਸਰਕਾਰ ਦੇ ਤੁਸੀਂ ਥੰਮ ਹੋ, ਡੀਸੀ ਹੋ, ਤੁਸੀਂ ਸਰਕਾਰ ਦੇ ਧਿਆਨ 'ਚ ਲਿਆਓ, ਤੁਸੀਂ ਅਫਸਰ ਹੋ ਮੌਕੇ ਦੇ, ਲੋਕਾਂ ਨੂੰ ਕੁਰਸੀ ਤੇ ਸੁਣਨ ਵਾਸਤੇ, ਤੁਹਾਨੂੰ ਇਨਸਾਫ ਦੇਣ ਵਾਸਤੇ ਕੁਰਸੀ ਦਿੱਤੀ ਹੈ ਪ੍ਰਮਾਤਮਾ ਨੇ। ਤੇ ਚਲੋ ਆਦੇ ਕੋਸ਼ਿਸ਼ ਕਰਦੇ ਹਾਂ। ਸੀਆਈਡੀ ਦੇ ਮੈਟਰ ਧਿਆਨ 'ਚ ਲਿਆਂਦਾ, ਉਦੋਂ ਹਫਤਾ ਬਾਅਦ ਅਸੀਂ ਫੇਰ ਜਾਂਦੇ ਹਾਂ। ਪਰਸੋਂ ਮੈਡਮ ਡੀਸੀ ਨੂੰ ਮਿਲੇ, ਉਹ ਬਹੁਤ ਜਲਦੀ ਸੀ, ਹਾਂਜੀ ਹਾਂਜੀ ਦੱਸੋ। ਅਸੀਂ ਆਖਿਆ ਜੀ ਆਹ ਮੈਟਰ ਆ, ਬਸ ਪੜ੍ਹਿਆ, ਹਾਂਜੀ ਮੈਂ ਬਸ ਸਾਈਨ ਮਾਰੇ, ਹਾਂਜੀ ਮੈਂ ਪਾ ਦੂੰ। ਕੋਈ ਡੂੰਘਾਈ ਦੇ ਵਿੱਚ ਉਹ ਸਾਡੇ ਨਾਲ ਠੋਸ ਨਹੀਂ ਗਏ। ਉਹਨਾਂ ਨੂੰ ਐਂ ਹੋ ਗਿਆ ਵੀ ਛੇਤੀ ਬਸ ਉੱਠਣ ਤੇ ਜਾਣ, ਇਹ ਵੀ ਗੰਭੀਰਤਾ ਨਾਲ ਨਹੀਂ ਲਿਆ। ਅਸੀਂ ਕਾਨਫਰੰਸ ਵੀ ਉੱਥੇ ਜੋ ਚੈਨਲ ਆਏ ਸੀ ਉਹਨਾਂ ਰਾਹੀਂ ਅਸੀਂ ਦੱਸਿਆ ਤੇ ਹੋਰ ਤੁਹਾਡੇ ਵਰਗੇ ਭਰਾਵਾਂ ਨੂੰ ਫੋਨ ਲਾਇਆ ਵੀ ਸਾਡੀ ਆਵਾਜ਼ ਚੱਕੋ। ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਲੋਕਾਂ ਨੂੰ ਵੀ ਬਾਈ ਮੇਰੀ ਮਿੰਨਤ ਆ ਯਾਰ, ਇਹ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਯਾਰ ਆਪਦੇ ਤੇ ਲੈ ਕੇ, ਕਿਉਂਕਿ ਅਨੇਕਾਂ ਹੀ ਬਲਵਿੰਦਰ ਉੱਥੇ ਬੈਠੇ ਆ ਤੇ ਆ ਘਰ ਨਾ ਬਰਬਾਦ ਹੋ ਗਿਆ। ਤੇ ਸਿਆਣਿਆਂ ਦੀ ਕਹਾਵਤ ਆ ਯਾਰ ਵੀ ਜਦੋਂ ਜੇਲ੍ਹਾਂ 'ਚ ਬੰਦਾ ਹੋ ਜੇ ਨਾ ਤੇ ਉਹਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਹੁੰਦਾ, ਤੇ ਬਾਈ ਉਹ ਹਾਲਾਤ ਬਣ ਗਏ, ਚੁੱਲ੍ਹੇ 'ਚ ਘਾਹ ਉੱਗਿਆ ਪਿਆ।
ਬਿੱਟੂ, ਜਿਵੇਂ ਦੇਖੀਏ ਆਪਾਂ ਹਨਾ, ਬਲਵਿੰਦਰ ਉਸੇ ਫਸਿਆ ਪਿਆ, ਮਾਂ ਬਾਪ ਉਡੀਕਦੇ ਚਲੇ ਗਏ, ਭਰਾ ਰਹਿ ਗਿਆ, ਕੱਲਾਪਨ, ਕੱਲਾ ਘਰ ਖਾਣ ਨੂੰ ਆਉਂਦਾ, ਕੱਲੇ ਜੀਵਨ ਹਨਾ।
ਚਲੇ ਗਏ, ਰਹਿ ਗਏ, ਕੱਲਾਪਨ, ਘਰੇ ਵੱਢਣ ਨੂੰ ਆਉਂਦਾ ਬਾਈ।
ਹਾਂ ਬਾਈ, ਤੁਸੀਂ ਵੇਖਦੇ ਰਹੇ ਹੋ ਲਗਾਤਾਰ ਹਨਾ ਇਸ ਮਸਲੇ ਨੂੰ ਲੈ ਕੇ, ਹੁਣ ਵਕੀਲ ਕੀ ਕਹਿੰਦੇ ਆ?
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਹ ਕੇਸ ਕਲੀਅਰ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਵਕੀਲਾਂ ਨਾਲ ਉੱਥੋਂ ਐਮਬੈਸੀ ਦੇ ਵਕੀਲ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀ ਵੀ ਹਫ਼ਤਾ ਦਸ ਦਿਨ ਦਾ ਜੋ ਪ੍ਰੋਸੈਸ ਹੈ ਕਾਗਜ਼ੀ ਕਾਰਵਾਈ ਦਾ, ਹਫ਼ਤਾ ਦਸ ਦਿਨ ਦੇ ਵਿੱਚ ਬਲਵਿੰਦਰ ਨੂੰ ਅਸੀਂ ਇੰਡੀਆ ਭੇਜ ਦਿਆਂਗੇ। ਜਦੋਂ ਵੀ ਅਸੀਂ ਮਹੀਨੇ ਦੋ ਮਹੀਨਿਆਂ ਤੋਂ ਜਿਸ ਹਿਸਾਬ ਨਾਲ ਉਹ ਸਾਨੂੰ ਟਾਈਮ ਦਿੰਦੇ ਆ, ਕਿਉਂਕਿ ਉਹਨਾਂ ਤੋਂ ਬਾਹਰ ਵੀ ਹੋ ਕੇ ਆਪਾਂ ਕੁਛ ਨਹੀਂ ਕਰ ਸਕਦੇ ਸੀਗੇ, ਵੇਟ ਆਪਾਂ ਨੂੰ ਕਰਨੀ ਪੈਣੀ ਸੀ ਕਿਉਂਕਿ ਕਾਗਜ਼ੀ ਕਾਰਵਾਈ ਦਾ ਹੁਣ ਆਪਾਂ ਨੂੰ ਇੱਥੇ ਨਹੀਂ ਪਤਾ ਕਿ ਉੱਥੇ ਕੀ ਪ੍ਰੋਸੈਸ ਚੱਲ ਰਿਹਾ। ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਚੱਲਦੇ ਰਹੇ ਵੀ ਤੁਸੀਂ ਇੱਕ ਮਹੀਨੇ ਨੂੰ ਆਜੂ, ਦੋ ਮਹੀਨਿਆਂ ਨੂੰ ਆਜੂ, ਡੇਢ ਮਹੀਨਾ, ਇਸ ਤਰ੍ਹਾਂ ਤੇਰਾਂ ਮਹੀਨੇ ਹੋ ਚੁੱਕੇ ਆ ਬਾਈ ਤੇ ਪੇਪਰ ਵਰਕ ਹਲੇ ਵੀ ਪੂਰਾ ਨਹੀਂ ਹੋਇਆ। ਹਲੇ ਵੀ ਕੋਈ ਪੇਪਰ ਰਹਿੰਦਾ ਹੈਗਾ, ਕੋਰਟ ਵਿੱਚੋਂ ਕਲੀਅਰ ਹੋਇਆ ਪਿਆ ਵੀ ਬਲਵਿੰਦਰ ਨੂੰ ਡਿਪੋਰਟ ਕਰ ਦਿਓ, ਉਹ ਪੇਪਰ ਜੇਲ੍ਹ ਡਿਪਾਰਟਮੈਂਟ 'ਚ ਦੇਣਾ ਹੈਗਾ। ਐਮਬੈਸੀ ਦੀ ਇੰਨੀ ਨਲਾਇਕੀ ਆ ਕਿ ਤੇਰਾਂ ਮਹੀਨੇ ਹੋ ਚੁੱਕੇ ਆ, ਹਜੇ ਪੇਪਰ ਵਰਕ ਨਹੀਂ ਪੂਰਾ ਹੋਇਆ। ਇਸ ਤੋਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਕਿ ਐਮਬੈਸੀ ਕਿੰਨਾ ਕੁ ਆਪਣੀ ਉੱਥੇ ਬਾਹਰਲੇ ਮੁਲਕਾਂ ਦੇ ਵਿੱਚ ਮਦਦ ਕਰ ਰਹੀ ਹੈ। ਕਈ ਵਿਚਾਰੇ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ, ਕੋਈ ਕੇਸ ਵੀ ਖਾਸ ਹੈ ਨਹੀਂ ਜੇਲ੍ਹਾਂ 'ਚ, ਜੇਲ੍ਹਾਂ ਦੀਆਂ ਰੋਟੀਆਂ ਖਾ ਰਹੇ ਆ।
ਜੀ,
ਕਾਰਨ ਕਾਰਨ ਅੰਬੈਸੀ ਦੀ ਨਲਾਇਕੀ ਬਈ। ਜੇ ਪਿੱਛੇ ਪੈਰਵਾਈ ਕਰਨਗੇ ਤਾਂ ਹੀ ਉਹ ਉੱਥੋਂ ਛੁੱਟ ਕੇ ਤੇ ਇੰਡੀਆ ਵਾਪਸ ਆਉਣਗੇ, ਨਹੀਂ ਤਾਂ ਉੱਥੇ ਹੀ ਵਿਚਾਰੇ ਬੈਠੇ ਆ, ਉਡੀਕ ਰਹੇ ਆ। ਕੀ ਤੋਂ ਉਮੀਦ ਕਰਨ? ਪਰਿਵਾਰ ਪਿੱਛੇ ਹਰੇਕ ਦਾ ਨਹੀਂ ਪਿੱਛੇ ਪੈਰਵਾਈ ਕਰਨ ਵਾਲਾ ਹੁੰਦਾ। ਜੇ ਇੰਨੀ ਪੈਰਵਾਈ ਕਰਨ ਵਾਲੇ ਹੁੰਦੇ ਤਾਂ ਅਗਲਾ ਅਰਬ ਕੰਟਰੀਆਂ 'ਚ ਆਪਣੇ ਧੀਆਂ ਪੁੱਤਾਂ ਨੂੰ ਨਹੀਂ ਭੇਜਦਾ। ਤੇ ਅੰਬੈਸੀ ਦੀ ਬਹੁਤ ਨਲਾਇਕੀ ਹੈ ਇਸ ਕੰਮ ਦੇ ਵਿੱਚ।
ਤੇ ਅਸੀਂ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮਾਂ ਪਿਓ ਉਡੀਕਦੇ ਉਡੀਕਦੇ ਚਲੇ ਗਏ, ਰੂਹ ਤੜਫਦੀ ਇੱਥੋਂ ਚਲੀ ਗਈ।
ਹੂੰ।
ਆਹ ਫੋਟੋਆਂ ਆਪਾਂ ਦੇਖ ਰਹੇ ਹਾਂ, ਇਹ ਫੋਟੋ ਵੀ ਅੱਜ ਉਡੀਕ ਰਹੀਆਂ ਵੀ ਬਲਵਿੰਦਰ ਸਿੰਘ।
ਹਾਂ ਹਾਂ, ਫਰੇ ਫਰੇਮ ਬਣ ਕੇ ਰਹਿ ਗਿਆ, ਗੱਲ ਕਰੀਏ ਹਨਾ, ਉਹ ਬਾਈ ਦਾ ਫਰੇਮ ਬਣ ਕੇ ਉਹੀ ਵੀ ਫਰੇਮ ਹੀ ਆ ਹਨਾ, ਉਡੀਕ ਰਹੇ ਆ ਬਾਈ, ਬੁੱਤ ਬਣ ਕੇ ਰਹਿ ਗਏ ਯਾਰ ਜਿਉਂਦੇ ਜਿਉਂ।
ਬਿਲਕੁਲ, ਹਾਂਜੀ ਹਾਂਜੀ, ਇਹ ਫੋਟੋਆਂ ਉਡੀਕ ਰਹੀਆਂ ਵੀ ਬਲਵਿੰਦਰ ਆਊਗਾ, ਬਲਵਿੰਦਰ ਆਊਗਾ।
ਹੂੰ
ਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਤੇ ਕੁਲਦੀਪ ਸਿੰਘ ਜੋ ਧਾਲੀਵਾਲ ਐਨ ਆਰ ਆਈ ਮੰਤਰੀ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਸਾਨੂੰ ਟਾਈਮ ਦਿੱਤਾ ਜਾਵੇ। ਜੇ ਮਿਲਣਾ ਮਿਲ ਕੇ ਮਸਲਾ ਹੱਲ ਹੁੰਦਾ ਤਾਂ ਅਸੀਂ ਟਾਈਮ ਕੱਢ ਕੇ ਉਹਨਾਂ ਨੂੰ ਵੀ ਮਿਲਾਂਗੇ। ਭਗਵੰਤ ਮਾਨ ਨੂੰ ਮਿਲਣਾ ਚਾਹੁੰਦੇ ਅਸੀਂ ਮਿਲ ਸਕਦੇ ਹਾਂ, ਸਾਨੂੰ ਟਾਈਮ ਦਿੱਤਾ ਜਾਵੇ ਅਤੇ ਸਾਡੀ ਆਵਾਜ਼ ਨੂੰ ਸੈਂਟਰ ਸਰਕਾਰ ਤੱਕ ਪਹੁੰਚਾ ਕੇ ਅਤੇ ਬਲਵਿੰਦਰ ਨੂੰ ਛੇਤੀ ਤੋਂ ਛੇਤੀ ਇੰਡੀਆ ਵਾਪਸ ਲਿਆਂਦਾ ਜਾਵੇ। ਬਈ ਅੱਖਾਂ ਸੁੱਜ ਗਈਆਂ ਉਡੀਕਦਿਆਂ ਦੀਆਂ, ਤੇਰ੍ਹਾਂ ਮਹੀਨੇ ਹੋ ਗਏ।
ਹੂੰ
ਅੱਜ ਕੱਲ੍ਹ ਮਨ 'ਚ ਚਾਅ ਹੁੰਦਾ ਵੀ ਹੋ ਸਕਦਾ ਅਗਲੇ ਹਫ਼ਤੇ ਆ ਜੇ, ਪਰ ਫਿਰ ਉਹੀ ਪ੍ਰੋਸੈਸ ਵੀ ਅੰਡਰ ਪ੍ਰੋਸੈਸ, ਅੰਡਰ ਪ੍ਰੋਸੈਸ। ਬਈ ਕੀ ਹੈ ਪ੍ਰੋਸੈਸ ਇਹ ਸਾਡੇ ਤਾਂ ਸਮਝ ਤੋਂ ਬਾਹਰ ਆ।
ਤਾਂ ਬਾਈ ਅ, ਕਿੰਨਾ ਟਾਈਮ ਹੋ ਗਿਆ ਬਾਈ ਨੂੰ ਤੁਹਾਡੇ ਨਾਲ ਗੱਲਬਾਤ ਕਦੋਂ ਕੁ ਹੋਈ ਆ ਹੁਣ?
ਗੱਲ ਮੇਰੇ ਨਾਲ ਦਸ ਬਾਰਾਂ ਦਿਨ ਉਦਾਂ ਹੀ ਹੋਈ ਆ ਕਰਨ ਜੀ। ਪਰ ਕਰਨਾ ਮੈਸੀ ਦਾ ਹੀ ਦੱਸਦਾ ਉਹ, ਕਰਨਾ ਇੱਕ ਕਾਗਜ਼ ਲਿਆ ਕੇ ਦੇਣਾ ਆਉਂਦਾ, ਉਹ ਨਹੀਂ ਮੈਸੀ ਨਹੀਂ ਕਰਦੀ ਕੁਛ, ਆਪਣੇ ਡੱਕਾ ਵੀ ਨਹੀਂ ਕਰਦੀ ਗੀ।
ਹੂੰ ਕਿੰਨਾ ਕੁ ਟਾਈਮ ਗੱਲ ਕਰਨ ਦੇ ਦਿੰਦੇ ਫਿਰ?
ਬਸ ਦੋ ਤਿੰਨ ਮਿੰਟ ਬਾਅਦ, ਵੱਧ ਤੋਂ ਵੱਧ ਦੋ ਕੁ ਮਿੰਟ ਕਰਨ ਕਰਦਾ ਹੀ। ਕਹਿੰਦਾ ਮੈਸੀ ਦੇ ਜਾਂਦਾ ਨਾ, ਮੇਰਾ ਇੱਕ ਕਾਗਜ਼ ਰਹਿੰਦਾ, ਮੈਸੀ ਨਹੀਂ ਆਪਣੇ ਵਾਲੀ ਕੁਛ ਵੀ ਨਹੀਂ ਕਰਦੀ ਗੀ।
ਅੰਬੈਸੀ ਨਹੀਂ ਕਰ ਰਹੀ ਹੈ।
ਹਾਂ, ਉਹਨਾਂ ਨੂੰ ਬੇਨਤੀ ਕਰਦੇ ਆ ਉਹ ਕਰਨ, ਕਹਿੰਦਾ ਕਾਗਜ਼ ਲਿਆ ਕੇ ਦੇ ਦੇਣ ਉਹਦੀ, ਉਹ ਮੇਰਾ ਇੱਥੇ ਨਿਬੜਿਆ ਸਾਰਾ ਕੁਛ ਤੇ ਮੈਂ ਆ ਜਾਂ ਬਜਾ।
ਉਹ ਦੱਸਦੇ ਆ ਵੀ ਹੋਰ ਕਿਸ ਤਰ੍ਹਾਂ ਉੱਥੇ ਜਿਹੜਾ ਹੁਣ ਦਿਨ ਕੱਟਣੇ?
ਰਹਿਣਾ ਬਹਿਣਾ ਬਹੁਤ ਜੀ, ਬੁਖਾਰ ਚੜ੍ਹਦਾ ਰਿਹਾ ਪਹਿਲਾਂ ਤਾਂ। ਮੈਨੂੰ ਤਾਂ ਨਹੀਂ ਦੱਸਿਆ, ਚਾਚੇ ਦੇ ਮੁੰਡੇ ਨੂੰ ਦੱਸਿਆ ਸੀਗਾ, ਮੈਂ ਕੋਲ ਹੀ ਬੈਠਾ ਸੀਗਾ।
ਹੂੰ
ਮੇਰੇ ਕੋਲ ਦੂਜੇ ਤੀਜੇ ਦਿਨ ਫੋਨ ਆਇਆ ਮੈਨੂੰ, ਨਹੀਂ ਨਹੀਂ ਮੈਨੂੰ ਨਹੀਂ ਕੁਛ, ਮੈਨੂੰ ਸਹੀ ਦੱਸਦਾ ਹੀ ਨਹੀਂ, ਕਰਨੀ ਨਹੀਂ ਦੱਸਦਾ।
ਤੇ ਮਾ- ਮਾਤਾ ਨਾਲ ਵੀ ਗੱਲਬਾਤ ਹੋ ਜਾਂਦੀ ਸੀ ਉਦੋਂ ਬਲਵਿੰਦਰ ਦੀ ਵੀ?
ਹਾਂਜੀ, ਹੋ ਜਾਂਦੀ ਸੀਗੀ, ਪਹਿਲਾਂ ਹੁੰਦੀ ਸੀਗੀ, ਉਦੋਂ ਬਾਅਦ ਨਹੀਂ। ਮਾਤਾ ਜੀ ਬਿਮਾਰ ਸੀ ਉਦੋਂ ਵੀ ਕਰਦੇ ਸੀ ਫੋਨ, ਅੰਦਰ ਉਹ ਗੱਲ ਨਹੀਂ ਕਰਨ ਦਿੰਦੇ ਸੀਗੇ।
ਤੁਸੀਂ ਫਿਰ ਹਨਾ ਬਾਹਰ ਕੰਮਕਾਰ ਤੇ ਚਲੇ ਜਾਂਦੇ ਹੋ, ਘਰੇ ਵੀ ਬੜਾ ਮੁਸ਼ਕਲ ਹੋਇਆ ਪਿਆ।
ਹਾਂਜੀ, ਘਰੇ ਫਿਰ ਜਿੰਦਾ ਲਾ ਕੇ ਜਾਈਦਾ ਜੀ, ਨਾ ਤਾਂ ਘਰੇ ਰਹਿ ਕੇ ਸਰਦਾ।
ਇਕੱਲੇ ਦਾ ਹੀ ਬਈ ਬੜਾ ਔਖਾ ਹੋ ਜਾਂਦਾ ਹਨਾ ਤਸਵੀਰਾਂ ਵੇਖਣੇ ਤਿੰਨ।
ਹਾਂਜੀ ਹਾਂਜੀ,
ਬਾਈ ਇੱਕ
ਉਧਰ ਵੀ ਜਾਂਦੇ ਸੀਗੇ।
ਹੂੰ
ਅੱਗੇ ਤਾਂ ਚਾਚਾ ਹੁੰਦਾ ਸੀ ਮੇਰਾ, ਉਹਦੇ ਕੋਲ ਜਾ ਵੜਨਾ ਮਨ, ਉਹ ਵੀ ਮੈਂ ਡੀਕਦਾ ਡੀਕਦਾ ਹੀ ਉਹ ਤੁਰ ਗਿਆ।
ਅੱਛਾ, ਚਾਚਾ ਵੀ
ਹਾਂਜੀ, ਮਾਸੀ ਵੀ ਚਾਚਾ ਵੀ ਦੋਨੇ ਹਾਂਜੀ।
ਉਡੀਕ ਹੀ ਰਹੀ ਹੈ। ਹੁਣ ਲੱਗਦਾ ਉਮੀਦ ਹੈਗੀ ਆ ਬਈ ਵੀ ਬਾਈ?
ਉਮੀਦ ਤਾਂ ਹੈਗੀ ਆ ਜੀ, ਮੈਸੀ ਨਹੀਂ ਆਪਣੇ ਵਾਲੀ ਕੁਛ ਨਹੀਂ ਕਰਦੀ ਗੀ। ਕੰਨੀ ਕਾਗਜ਼ ਇੱਕ ਲਿਆ ਕੇ ਦੇ ਦੇ ਮੈਸੀ ਤੇ ਉਹ ਆ ਸਕਦਾ।
ਹਾਂ, ਜਿਵੇਂ ਭਗਵੰਤ ਮਾਨ।
ਜਮਾਂ ਭੋਰਾ ਵੀ ਪੈਰਵਾਈ ਨਹੀਂ ਕਰਦਾ, ਨਾ ਕੋਈ ਭਗਵੰਤ ਮਾਨ ਸਰਕਾਰ ਕੋਈ ਵੀ ਨਹੀਂ ਕੁਛ ਕਰਦੀ।
ਹੂੰ
ਕੰਨੀ ਜੇ ਸਰਕਾਰ ਉਹਨਾਂ ਨੂੰ ਆਖੇ ਮੈਸੀ ਨੂੰ ਆਪਣੇ ਵਾਲੀ ਨੂੰ, ਫਿਰ ਇੱਧਰ ਬੰਦੇ ਦਾ ਨਾਂ ਨਹੀਂ ਮੇਰੇ ਯਾਦ ਹੁਣ, ਉਹ ਕਾਰਵਾਈ ਕਰੇ ਤਾਂ ਅੱਧੇ ਘੰਟੇ ਦਾ ਕੰਮ ਵੀ ਨਹੀਂਗਾ ਕਰਨਾ, ਇੱਕ ਕਾਗਜ਼ ਨਹੀਂ ਲਿਆ ਕੇ ਦੇ ਸਕਦੀ ਗੀ।
ਲਗਾਤਾਰ ਹਨਾ ਭਗਵੰਤ ਮਾਨ ਵੀ ਬਾਹਰੋਂ ਮੰਗਵਾਉਂਦੇ ਰਹੇ ਹਨਾ, ਲਿਆਉਂਦੇ ਰਹੇ।
ਪਹਿਲਾਂ ਤਾਂ ਬਹੁਤ ਕੁਝ ਕਰਦੇ ਰਹੇ, ਹੁਣ ਨਹੀਂ ਜੀ। ਬਾ ਕਰਨਾ ਇੱਕ ਕਾਗਜ਼ ਆ ਸਾਈਨ ਸਾਰਾ ਕੁਝ ਹੋਇਆ ਪਿਆ, ਕਰਨਾ ਕਾਗਜ਼ ਨਹੀਂ ਲਿਆ ਕੇ ਦਿੰਦੇ ਉੱਥੇ ਜੇਲ੍ਹ 'ਚ, ਕੰਨੇ ਕਾਗਜ਼ ਦਾ ਹੀ ਆ ਰੌਲਾ।
ਸਾਡੀ ਵੀ ਜਿਹੜੀ ਸਰਕਾਰ ਨੂੰ ਇਹੀ ਅਪੀਲ ਆ ਹਨਾ, ਪਰਿਵਾਰ ਆ ਜਿਹੜਾ ਉਡੀਕ ਰਿਹਾ, ਇੱਕ ਕਾਗਜ਼ ਆ ਜਿਹੜਾ ਉੱਥੋਂ ਜਿਹੜਾ ਜੇਲ੍ਹ ਡਿਪਾਰਟਮੈਂਟ ਨੂੰ ਦੇਣਾ ਹੈ। ਬਲਵਿੰਦਰ ਲਗਾਤਾਰ ਕਹਿ ਰਿਹਾ, ਭਰਾ ਨੂੰ ਫੋਨ ਕਰ ਰਿਹਾ ਹਨਾ, ਦੂਜੇ ਭਾਈ ਨੂੰ ਫੋਨ ਕਰ ਰਿਹਾ ਵੀ ਉਹ ਕਾਗਜ਼ ਲਿਆ ਕੇ ਦੇ ਦਿਓ। ਅੰਬੈਸੀ ਜਿਹੜਾ ਸਹਿਯੋਗ ਨਹੀਂ ਕਰ ਰਹੀ। ਸਰਕਾਰ ਨੂੰ ਵੀ ਇਹੀ, ਪੰਜਾਬ ਸਰਕਾਰ ਨੂੰ ਇਹੀ ਜਿਹੜੀ ਸਾਡੀ ਵੀ ਰਿਕੁਐਸਟ ਹੈ, ਅੰਬੈਸੀ ਦੇ ਨਾਲ ਸੰਪਰਕ ਕੀਤਾ ਜਾਵੇ। ਜਿਹੜੇ ਸੰਬੰਧਿਤ ਮੰਤਰੀ ਨੇ ਉਹਨਾਂ ਅੱਗੇ ਵੀ ਹੱਥ ਜੋੜ ਕੇ ਇਹੀ ਅਪੀਲ ਹੈ ਵੀ ਇਸ ਪਰਿਵਾਰ ਦੀ ਜਿਹੜੀ ਸਾਰ ਲਈ ਜਾਵੇ। ਆ ਬਿੱਟੂ ਮੱਲਨ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ ਹਨਾ?
ਘਰੇ ਨਾ ਜਾਵਾਂ, ਕਿਉਂਕਿ ਘਰੇ ਜਿੰਦਰੇ ਲੱਗੇ ਹੁੰਦੇ ਸੀ ਵੀ ਯਾਰ ਮੈਂ ਸਕੂਲ 'ਚ ਜਿੱਤੇ ਜਾਂ ਆਪਦੇ ਯਾਰਾਂ ਦੋਸਤਾਂ ਨੇ ਦਿਨ ਕੱਟ ਲਾਂ ਤੇ ਮੈਂ ਬੈਗ ਰੱਖ ਕੇ ਖੇਡਣ ਚਲਾ ਜਾਣਾ। ਤੇ ਅਸੀਂ ਦੋਨਾਂ ਭਾਈਆਂ ਨੇ ਤੇ ਆਥਣੇ ਵੀ ਸਾਨੂੰ ਐਂ ਲੱਗਣਾ ਵੀ ਘਰੇ ਨਾ ਜਾਈਏ ਯਾਰ, ਯਾਰ ਮਨ ਨਹੀਂ ਕਰਦਾ। ਤੇ ਯਾਰ ਸਾਲਾ ਵੀ ਐਂ ਲੱਗਦਾ ਵੀ ਵੀ ਇਹ ਬੰਦਾ ਘਰੇ ਆਉਂਦਾ, ਇਹਨੂੰ ਐਂ ਆ ਵੀ ਘਰ ਵੱਢਣ ਨੂੰ ਆਉਂਦਾ, ਵੀ ਚੱਲ ਬਲਵਿੰਦਰ ਆਵੇ, ਚੱਲ ਇਹਨਾਂ ਦਾ ਕੋਈ ਘਰ ਵੱਜ ਜੇ, ਇੱਕ ਯਾਰ ਪਰਿਵਾਰ ਵਸਦਾ ਯਾਰ। ਤੇ ਬਹੁਤ ਜ਼ਰੂਰੀ ਹੈ ਯਾਰ ਸਾਡੀ ਸਰਕਾਰ ਵਾਸਤੇ ਵੀ ਇਹ ਤਾਂ ਬਹੁਤ ਵੱਡੀ ਨਲਾਇਕੀ ਹੋਊਗੀ ਜੇ ਬਲਵਿੰਦਰ ਸਹੀ ਸਲਾਮਤ ਇੱਥੇ ਨਹੀਂ ਆਉਂਦਾ ਨਾ, ਸਰਕਾਰਾਂ ਦੀ ਬਹੁਤ ਵੱਡੀ ਨਲਾਇਕੀ ਹੋਊ। ਕਿਉਂ? ਲੋਕਾਂ ਨੇ ਆਪਦਾ ਫਰਜ਼ ਅਦਾ ਕਰਤਾ, ਲੋਕ ਜੋ ਕਰ ਸਕਦੇ ਸੀ ਵਿਚਾਰਿਆਂ ਨੇ, ਉਹਨਾਂ ਦਾ ਸਲੂਟ ਆ, ਧੰਨਵਾਦ ਆ, ਤੇ ਧੰਨਵਾਦ ਕਰਦੇ ਆ, ਹੱਥ ਜੋੜ ਕੇ ਕਰਦੇ ਆ। ਤੇ ਪਰ ਹੁਣ ਜ਼ਿੰਮੇਵਾਰੀ ਆ ਬਾਈ ਸਰਕਾਰਾਂ ਦੀ। ਤੇ ਨਹੀਂ ਆਉਣ ਵਾਲੇ ਦਿਨਾਂ 'ਚ ਜੇ ਸਰਕਾਰ ਇਹ ਚੀਜ਼ ਨੂੰ ਨਹੀਂ ਸੀਰੀਅਸ ਲੈਂਦੀ, ਫਿਰ ਅਸੀਂ ਬਲਾਕ ਪੱਧਰਾ ਮੋਰਚਾ ਲਾਵਾਂਗੇ। ਤੇ ਮੈਂ ਆਪਦਾ ਪਰਸਨਲੀ ਤੌਰ ਤੇ ਜੇ ਮੈਨੂੰ ਮਰਨ ਵਰਤ ਤੇ ਵੀ ਬੈਠਣਾ ਪਿਆ, ਮੈਂ ਇਸ ਪਰਿਵਾਰ ਖਾਤਰ, ਇਸ ਪਰਿਵਾਰ ਵਸਦਾ ਤੇ ਉਸ ਇਸ ਖਾਤਰ ਮੈਂ ਬੈਠੂੰਗਾ।
ਹਾਂ ਬਿਲਕੁਲ, ਇਹ ਉਮੀਦ ਤਾਂ ਇਹੀ ਆ ਵੀ ਜਿਹੜਾ ਇਸ ਤਰ੍ਹਾਂ ਦੀ ਨੌਬਤ ਨਾ ਆਵੇ, ਕਿਉਂਕਿ ਹਰ ਵਾਰੀ ਧਰਨੇ ਲਾਉਣੇ ਪੈਂਦੇ ਆ ਨਾ ਹੱਕ ਲੈਣ ਵਾਸਤੇ। ਇਹ ਹੱਕ ਇਹ ਹੱਕ ਜਿਹੜਾ ਆਪਾਂ ਲੈਣ ਵਾਸਤੇ ਧਰਨਾ ਲਾਈਏ ਹਨਾ।
ਇੱਕ ਇੱਕ ਚੀਜ਼ ਇੱਕ ਚੀਜ਼ ਇੱਕ ਚੀਜ਼ ਤੁਹਾਨੂੰ ਹੋਰ ਕਹਿ ਦਿਆਂ, ਅਗਲਾ ਕਹਿ ਦੂ ਇਸ ਮੈਟਰ ਤੇ ਵੀ ਇਹ ਦਰੀ ਵਿਛਾ ਕੇ ਬਹਿ ਗਏ, ਬਹੁਤ ਵੱਡਾ ਮੈਟਰ ਆ, ਪਰਿਵਾਰ ਦਾ ਮਸਲਾ। ਇੱਕ ਰਣਜੀਤ ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਹੋਰ ਕਹਿਣਾ, ਕਮੈਂਟਾਂ 'ਚ ਯਾਰ ਇੱਕ ਤੁਸੀਂ ਐਂ ਨਾ ਕਿਹਾ ਕਰੋ ਇਹ ਵਿਹਲੜ ਆ, ਇਹਨਾਂ ਨੂੰ ਕੋਈ ਕਿੱਤਾ ਨਹੀਂ, ਦਰੀ ਵਿਛਾ ਕੇ ਸੜਕਾਂ ਜਾਮ ਕਰਕੇ ਬਹਿ ਜਾਂਦੇ ਆ, ਲੰਘਣ ਦਿੰਦੇ ਨਹੀਂ। ਅਸੀਂ ਸੜਕ ਜਾਮ ਉਦੋਂ ਕਰਦੇ ਆ ਜਦੋਂ ਸਰਕਾਰ ਤੇ ਪ੍ਰਸ਼ਾਸਨ ਜਮਾ ਐਂਡ ਤੇ ਕੋਈ ਨਿਆਂ ਨਹੀਂ ਦਿੰਦਾ। ਮੁੱਖ ਮੰਤਰੀ ਦੇ ਕੋਈ ਡਾਂਗ ਨਹੀਂ ਮਾਰ ਸਕਦੇ ਅਸੀਂ। ਆਪਾਂ ਦਿੱਲੀ ਗਏ, ਮੋਦੀ ਦੇ ਘਰੇ ਨਹੀਂ ਗਏ, ਮੋਦੀ ਦੇ ਡਾਂਗ ਨਹੀਂ ਮਾਰੀ, ਆਪਾਂ ਤਾਂ ਹਰਿਆਣੇ 'ਚ ਹੀ ਬੈਠੇ ਸੀ ਤੇ ਫੇਰ ਵੀ ਆਪਾਂ ਖੇਤੀ ਕਾਲੇ ਕਾਨੂੰਨ ਰੱਦ ਕਰਾ ਕੇ ਆਏ। ਕਿੱਥੇ ਬੈਠੇ ਸੀ? ਸੜਕਾਂ ਤੇ। ਸੜਕਾਂ ਦਾ ਹੀ ਦਬਾਅ ਬਣਦਾ ਹੁੰਦਾ। ਪਿਛਲੇ ਦਿਨੀ ਜਿਹੜਾ ਭੁੱਚੋ ਲਾਠੀ ਚਾਰਜ ਹੋਇਆ ਸਰਕਾਰ ਨੇ ਕੀਤਾ, ਅਸੀਂ ਐਂਬੂਲੈਂਸ ਆਪ ਆਪਦੇ ਧਰਨੇ 'ਚੋਂ ਖੁਦ ਲੰਘਾਉਂਦੇ ਆ।
ਵਿਆਹ ਸ਼ਾਦੀ ਵਾਲੀਆਂ ਗੱਡੀਆਂ ਖੁਦ ਲੰਘਾਉਂਦੇ ਆ, ਸਕੂਲ ਵਾਲੇ ਬੱਚੇ ਖੁਦ ਲੰਘਾਉਂਦੇ ਆ, ਤੇ ਸਰਕਾਰ ਤੇ ਦਬਾਅ ਬਣਾਉਣ ਦੀ ਖਾਤਰ ਕੁਝ ਕਰਨਾ ਪੈਂਦਾ। ਕਿਉਂ? ਕਿਸਾਨਾਂ ਦਾ ਮੁਆਵਜ਼ਾ ਰਹਿੰਦਾ ਸੀ। ਲੋਕਾਂ ਦੀਆਂ ਮੰਗਾਂ, ਲੋਕਾਂ ਦੇ ਮੁੱਦੇ ਲੈ ਕੇ ਅਸੀਂ ਸੜਕਾਂ ਤੇ ਆਉਂਦੇ ਆ। ਕੋਈ ਕਿਸੇ ਦਾ ਪਰਸਨਲ ਮੁੱਦਾ ਨਹੀਂ ਸਾਡਾ। ਅਸੀਂ ਵੀ ਕਿਸਾਨਾਂ ਦੇ ਮੁੰਡੇ ਆ, ਮਜ਼ਦੂਰਾਂ ਦੇ ਮੁੰਡੇ ਆ, ਤੁਹਾਡੇ ਭਰਾ, ਤੁਹਾਡੇ ਬੱਚੇ ਆ, ਤੁਹਾਡੇ ਭਤੀਜੇ ਆ, ਤੁਹਾਡੇ ਭਾਈ ਆ, ਤੁਹਾਡੇ ਪੁੱਤ ਆ। ਤੇ ਅਸੀਂ ਕਿਸੇ ਨੂੰ ਸਾਡਾ ਪਰਸਨਲ ਮੁੱਦਾ ਨਹੀਂਗਾ ਵੀ ਕਿਸੇ ਨੂੰ ਅਸੀਂ ਪਬਲਿਕ ਨੂੰ ਅਸੀਂ ਤੰਗ ਕਰੀਏ, ਕਿਉਂਕਿ ਲੋਕਾਂ ਦੀ ਆਵਾਜ਼ ਬਣ ਕੇ ਆਉਂਦੇ ਆ। ਜੇ ਲੋਕਾਂ ਦੀ ਆਵਾਜ਼ ਬਣ ਕੇ ਉੱਭਰਾਂਗੇ ਨਾ, ਤੇ ਸਾਡੇ ਪੰਜਾਬ ਦਾ ਤੇ ਸਾਡੇ ਦੇਸ਼ ਦਾ ਬਹੁਤ ਹੀ ਹਾਲਾਤ ਮਾੜਾ ਕਰ ਦੇਣਗੇ। ਪਿਛਲੇ ਦਿਨੀ ਅਧਿਆਪਕਾਂ ਤੇ ਡਾਂਗਾਂ ਵਾਹੀਆਂ, ਧੀਆਂ ਭੈਣਾਂ ਨੂੰ ਘੜੀਸਿਆ ਗਿਆ, ਅੱਸੀ ਅੱਸੀ ਸਾਲ ਦੇ ਬਜ਼ੁਰਗਾਂ ਦੇ ਡਾਂਗਾਂ ਮਾਰੀਆਂ ਗਈਆਂ, ਗੱਡੀਆਂ ਭੰਨੀਆਂ ਗਈਆਂ, ਮੋਬਾਈਲ ਤੋੜੇ ਗਏ, ਗਾਲਾਂ ਦੁੱਪੜਾਂ ਕੱਢੀਆਂ ਗਈਆਂ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਇਹ ਭਗਤ ਸਿੰਘ ਵਾਲਾ ਰਾਜ ਨਹੀਂਗਾ, ਜੇ ਭਗਤ ਸਿੰਘ ਵਾਲਾ ਰਾਜ ਆ ਤਾਂ ਲੋਕਾਂ ਦੇ ਇਹੋ ਜਿਹੇ ਮਸਲੇ ਸਿਰ ਆਉਣ।
ਅ- ਅ- ਜੋਗਿੰਦਰ, ਜ- ਤੁਸੀਂ ਜ਼ਿਆਦਾਤਰ ਇੱਥੇ ਰਹਿੰਦੇ ਹੋ ਹਨਾ, ਘਰ ਦੀ ਦੇਖਭਾਲ ਵੀ ਤੁਹਾਨੂੰ ਕਰਨੀ ਪੈਂਦੀ ਹੈ। ਜਦੋਂ ਘਰ ਦੇ ਵਿੱਚ ਐਂਟਰੀ ਹੁੰਦੀ ਹੈ, ਘਰ 'ਚ ਆਉਣੇ ਆ, ਉਦੋਂ ਕੀ ਮਹਿਸੂਸ ਲੱਗਦਾ, ਕੀ ਲੱਗਦਾ ਉਦੋਂ, ਐਂ ਲੱਗਦਾ?
ਬਈ ਜਦੋਂ ਟੱਪਦੇ ਆ ਇੱਥੋਂ ਜਿੰਦਾ ਲੱਗਿਆ ਹੁੰਦਾ ਹੈਗਾ, ਦੁੱਖ ਬਹੁਤ ਲੱਗਦਾ ਵੀ ਅਕਸਰ ਆਪਾਂ ਕਹਿ ਦਿੰਦੇ ਹਾਂ ਕਿ ਆਂਢੀ ਗੁਆਂਢੀ ਨਗਰ ਵਸਦਾ ਭਲਾ, ਵੀ ਜੇ ਬਾਰ ਖੁੱਲ੍ਹਾ ਹੋਊ ਤਾਂ ਕਦੇ ਦੁੱਖ ਸੁੱਖ ਵਿੱਚ ਆਂਢੀ ਗੁਆਂਢੀ ਨਾਲ ਹੀ ਖੜ੍ਹਦਾ, ਨੁਕਸਾਨ ਕੋਈ ਨਹੀਂ ਹੁੰਦਾ।
ਹੂੰ ਹੂੰ
ਇਸੇ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਪੰਜਾਬੀਆਂ ਨੇ ਆਪਣਾ ਕੰਮ ਸੀਗਾ ਅਦਾ ਕਰਤਾ, ਦੋ ਕਰੋੜ ਬਲੱਡ ਮਨੀ ਜਿਹੜੀ ਸੀਗੀ ਉਹ ਪਰਿਵਾਰ ਨੂੰ ਦੇਤੀ, ਅਤੇ ਇਹ ਮਸਲਾ ਹੁਣ ਜਿਹੜਾ ਰਹਿ ਗਿਆ ਇਹ ਸਿਰਫ ਸਰਕਾਰ ਦਾ ਰਹਿ ਗਿਆ। ਅਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਸ ਮਸਲੇ ਨੂੰ ਧਿਆਨ 'ਚ ਲੈ ਕੇ ਛੇਤੀ ਤੋਂ ਛੇਤੀ ਬਲਵਿੰਦਰ ਨੂੰ ਇੰਡੀਆ ਵਾਪਸ ਭੇਜਿਆ ਜਾਵੇ, ਤਾਂ ਜੋ ਇਹ ਘਰ ਵਿੱਚ ਜਿਹੜਾ ਅੱਜ ਸੁੰਨਾ ਪਿਆ ਬਈ, ਇਸ ਘਰ ਵਿੱਚ ਦੁਬਾਰਾ ਰੌਣਕਾਂ ਆ ਸਕਣ।
ਤਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਹੈ।
ਤੇ ਇੱਕ ਰਣਜੀਤ ਬਾਈ, ਅਸੀਂ ਆਖਦੇ ਆ ਯਾਰ ਆ ਮਾਂ ਆਪਣੀ, ਪਿਓ ਆ, ਭਰਾ, ਇਹ ਪਰਿਵਾਰ ਨਹੀਂ ਵੇਖ ਕੇ ਵੀਡੀਓ ਯਾਰ ਸ਼ੇਅਰ ਕਰ ਦਿਓ।
ਹੂੰ
ਤੁਹਾਡੇ ਮੂਹਰੇ ਬੇਨਤੀ ਆ ਹੱਥ ਬੰਨ੍ਹ ਕੇ ਵੀ ਸਰਕਾਰ ਸੈਂਟਰ ਤੱਕ ਜਾਵੇ ਇਹ ਵੀਡੀਓ, ਪੰਜਾਬ ਤੱਕ ਤਾਂ ਜਾਣੀ ਹੈ, ਫੇਰ ਇਹ ਭਰਾ ਆਪਣਾ ਆ ਸਕਦਾ।
ਹਾਂ ਬਿਲਕੁਲ, ਜਿਸ ਤਰੀਕੇ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਆ, ਭਰਾ ਭਾਵੁਕ ਆ ਹਨਾ। ਇਸ ਹਾਲਾਂਕਿ ਬੰਦਾ ਇਸ ਵਕਤ ਬੋਲਣਾ ਤਾਂ ਦੂਰ ਦੀ ਗੱਲ ਆ, ਬੈਠਣਾ ਜਿਹੜਾ ਔਖਾ ਹੋ ਜਾਂਦਾ, ਤੇ ਪ੍ਰਗਟ ਦੇ ਜਿਹੜੇ ਵਲਵਲੇ ਆ ਹਨਾ, ਉਹ ਦਿਲ ਦੇ ਵਿੱਚ ਦੱਬੀ ਬੈਠਾ ਹੈ, ਕਿਉਂਕਿ ਜਦੋਂ ਘਰ ਦੇ ਵਿੱਚ ਕੋਈ ਵੀ ਨਾ ਰਿਹਾ ਹੋਵੇ, ਅੱਗੇ ਵੀ ਉਹੋ ਜਿਹੇ ਹਾਲਾਤ ਹੀ ਦਿਸਦੇ ਹੋਣ, ਤਾਂ ਫਿਰ ਬੋਲਣਾ ਵੀ ਬੜਾ ਮੁਸ਼ਕਲ ਲੱਗਦਾ ਹੈ। ਉਮੀਦ ਇਹ ਆ ਵੀ ਜਿਹੜੀ ਇਹਦੀ ਆਵਾਜ਼ ਹੈ ਉਹ ਸਰਕਾਰ ਬਣੂਗੀ, ਆਪਾਂ ਆਮ ਲੋਕ ਬਣਾਂਗੇ, ਤਾਂ ਕਿ ਬਲਵਿੰਦਰ ਘਰ ਦੇ ਵਿੱਚ ਆ ਸਕੇ। ਸੋ ਜੁੜੇ ਰਹੋ ਸੱਚ ਬਾਣੀ ਦੇ ਨਾਲ। ਧੰਨਵਾਦ।